ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ 24 ਘੰਟਿਆਂ ਤੱਕ ਜਿਹੜਾ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਜੀ, ਮੌਸਮ ਵਿਭਾਗ ਵੱਲੋਂ ਅਲਰਟ ਕੀਤੇ ਗਏ ਸੀ ਅੱਜ ਸਵੇਰੇ ਸੰਘਣੀ ਧੁੰਦ ਨੂੰ ਲੈ ਕੇ। ਤੁਸੀਂ ਜ਼ਿਲ੍ਹੇ ਦੇਖ ਸਕਦੇ ਹੋ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਕਪੂਰਥਲਾ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹ ਉਹ 6-7 ਜ਼ਿਲ੍ਹੇ ਹੈ ਜਿੱਥੇ ਅੱਜ ਸੰਘਣੀ ਧੁੰਦ ਦਾ ਜਿਹੜਾ ਅਲਰਟ ਸੀਗਾ ਜੀ। ਸੋ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਹੈ ਸੰਘਣੀ ਧੁੰਦ ਇਸ ਵੇਲੇ ਜਾਰੀ ਹੈ ਅਤੇ ਆਉਣ ਵਾਲੇ 2-3 ਘੰਟਿਆਂ ਤੱਕ ਇਹ ਧੁੰਦ ਜਿਹੜੀ ਹੈ ਛਟੇਗੀ ਅਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਲੋਕ ਸਫ਼ਰ ਕਰ ਰਹੇ ਨੇ ਉਹ ਆਪਣਾ ਧਿਆਨ ਰੱਖਣ। ਹੁਣ ਚੱਲਦੇ ਹਾਂ ਜੀ, ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਜੇਕਰ ਗੱਲ ਕਰੀਏ ਤੇ ਇੱਕ ਪੱਛਮੀ ਸਿਸਟਮ ਪਾਕਿਸਤਾਨ ਵੱਲੋਂ ਐਂਟਰ ਹੁੰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਸੋ ਇਹ ਸਿਸਟਮ ਜੀ ਫਿਲਹਾਲ ਮੌਸਮ ਵਿਭਾਗ ਵੱਲੋਂ ਤਾਂ ਇਹ ਗੱਲਾਂ ਆਖੀਆਂ ਗਈਆਂ ਨੇ ਕਿ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ ਹੈਗੇ, ਕਮਜ਼ੋਰ ਸਿਸਟਮ ਹੈ ਜੀ ਅਤੇ ਬੱਦਲਵਾਈ ਵਾਲਾ ਸਿਸਟਮ ਹੈ। ਆਉਣ ਵਾਲੇ ਜਿਹੜੇ 3-4 ਘੰਟੇ ਹੋਣਗੇ ਜੀ, ਜਾਂ ਫਿਰ ਕਹਿ ਲਈਏ 6-7 ਘੰਟੇ ਹੋਣਗੇ, ਇਹ ਸਿਸਟਮ ਹੈ ਜਿਹੜਾ ਬੱਦਲਵਾਈ ਨਾਲ ਪੂਰੇ ਪੰਜਾਬ ਨੂੰ ਕਵਰ ਕਰੂਗਾ। ਇਸ ਵੇਲੇ ਆਪਣੇ ਜਿਹੜੇ ਪੱਛਮੀ ਸਰਹੱਦੀ ਜ਼ਿਲ੍ਹੇ ਨੇ ਜੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣ ਚੁੱਕੀ ਹੈ। ਹਲਕੇ ਤੋਂ ਦਰਮਿਆਨੀ ਬੱਦਲਵਾਈ ਜਿਹੜੀ ਹੈ ਬਣੀ ਹੋਈ ਹੈ, ਖਾਸ ਕਰ ਆਪਣੇ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਔਰ ਨਾਲ ਲੱਗਦੇ ਜਿਹੜੇ ਖੇਤਰ ਹੈ। ਆਉਣ ਵਾਲੇ 3-4 ਘੰਟਿਆਂ ਤੱਕ ਜੀ ਪੂਰੇ ਪੰਜਾਬ ਨੂੰ ਇਹ ਬੱਦਲਵਾਈ ਕਵਰ ਕਰੂਗੀ ਅਤੇ ਅੱਜ ਥੋੜ੍ਹੀ ਜਿਹੀ ਠੰਡ ਤੋਂ ਰਾਹਤ ਹੈ। ਜਿਹੜਾ ਟੈਂਪਰੇਚਰ ਪਹਿਲਾਂ ਚੜ੍ਹਿਆ ਹੋਇਆ ਸੀ, ਜਿਹੜਾ ਗਿਰਾਵਟ ਦਰਜ ਕੀਤੀ ਜਾ ਰਹੀ ਸੀ, ਅਤੇ ਅੱਜ ਸਵੇਰ ਤੋਂ ਜਿਹੜੀ ਹੈ ਠੰਡ 'ਚ ਕੁਛ ਰਾਹਤ ਹੈ ਬੱਦਲਵਾਈ ਹੋਣ ਕਰਕੇ। ਅਤੇ ਆਉਣ ਵਾਲੇ ਘੰਟਿਆਂ ਦੇ ਦੌਰਾਨ ਕਿਤੇ ਕਿਤੇ ਉਮੀਦ ਹੈਗੀ ਆ ਕਿ ਹਲਕੇ ਛਿੱਟੇ ਛਰਾਟੇ ਪੈ ਸਕਦੇ ਆ। ਹਾਲਾਂਕਿ ਮੀਂਹ ਦੀ ਉਮੀਦ ਬਹੁਤ ਘੱਟ ਹੈ ਅਤੇ ਜੇਕਰ ਕਿਤੇ ਕੁਛ ਕੁ ਇਲਾਕਿਆਂ 'ਚ ਜਿਹੜੀ ਆ ਕਿਣਮਿਣ ਤੋਂ ਜਿਹੜਾ ਇਨਕਾਰ ਨਹੀਂ ਕੀਤਾ ਜਾ ਸਕਦਾ, ਹਲਕੇ ਮੀਂਹ ਦਰਜ ਹੋ ਵੀ ਸਕਦੇ ਨੇ। ਕੁੱਲ ਮਿਲਾ ਕੇ ਜੀ 24 ਘੰਟੇ ਇਹ ਜਿਹੜਾ ਸਿਸਟਮ ਹੈਗਾ ਪੰਜਾਬ ਦੇ ਉੱਤੇ ਜਿਹੜਾ ਕਵਰ ਕਰੂਗਾ ਬੱਦਲਵਾਈ ਨੂੰ ਅਤੇ ਆਪਣਾ ਲਗਭਗ ਸਾਰੇ ਪੰਜਾਬ ਦੇ ਵਿੱਚ ਬੱਦਲਵਾਈ ਬਣਦੀ ਵੇਖੀ ਜਾਏਗੀ ਆਉਣ ਵਾਲੇ 24 ਘੰਟਿਆਂ ਦੇ ਦੌਰਾਨ। ਅਤੇ ਫਿਲਹਾਲ ਜੇਕਰ ਗੱਲ ਕਰੀਏ, ਭਾਰੀ ਮੀਂਹ ਦੀ ਉਮੀਦ ਆਪਾਂ ਲਾ ਨਹੀਂ ਸਕਦੇ। ਸੰਘਣੀ ਧੁੰਦ ਅੱਜ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਪਈ ਹੋਈ ਹੈ। ਹਾਲਾਂਕਿ ਕੁਛ ਖੇਤਰਾਂ ਦੇ ਵਿੱਚ ਰਾਹਤ ਵੀ ਹੈ ਤਿੱਖੀ ਧੁੱਪ ਵੀ ਚੜ੍ਹੀ ਹੈ ਅਤੇ ਜਿਹੜੇ ਖੇਤਰਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਕੀਤੇ ਗਏ ਨੇ ਉਹ ਤੁਹਾਨੂੰ ਦੱਸਦੇ ਨੇ। ਅਤੇ ਆਉਣ ਵਾਲੇ ਜਿਹੜੇ ਘੰਟੇ ਹੋਣਗੇ ਮੀਂਹ ਪੈ ਸਕਦੇ ਨੇ, ਹਲਕੇ ਮੀਂਹ, ਖਾਸ ਕਰ ਆਪਣੇ ਸਰਹੱਦੀ ਜ਼ਿਲ੍ਹਿਆਂ 'ਚ। ਅਤੇ ਜਿਹੜੇ ਸਰੋਤੇ, ਜਿਹੜੇ ਵੀਰ ਭੈਣ ਇਸ ਵੀਡੀਓ 'ਤੇ ਜੁੜੇ ਨੇ, ਉਹ ਆਪਣੇ ਇਲਾਕੇ ਦੇ ਮੌਸਮ ਦਾ ਹਾਲ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।